ਜਿੱਥੇ ਕਿ ਪੰਜਾਬੀ ਜਾਂ ਬਠਿੰਡਾ ਵਾਸੀ ਕਹਿ ਲਈਏ, ਇਹ ਕਿਤੇ ਆਪਣਾ ਸੇਵਾ ਕਰਨ ਦਾ ਮੌਕਾ ਕਿਤੇ ਨਹੀਂ ਗਵਾਉਂਦੇਗੇ, ਕਿਉਂਕਿ ਕਿਤੇ ਵੀ ਕੋਈ ਵੀ ਪ੍ਰੋਗਰਾਮ ਹੋਵੇ, ਧਾਰਮਿਕ ਪ੍ਰੋਗਰਾਮ ਹੋਵੇ, ਸਮਾਜਿਕ ਪ੍ਰੋਗਰਾਮ ਹੋਣ, ਤਾਂ ਉੱਥੇ ਵੱਡੇ ਵੱਡੇ ਲੰਗਰ ਲਾਉਂਦੇ ਆ, ਛਾਇਆਮਾਨ ਲਾਉਂਦੇ ਆ, ਹੋਰ ਵੀ ਬੰਦੋਬਸਤ ਕਰਦੇ ਆ। ਇਸ ਤਰ੍ਹਾਂ ਦਿਖਾ ਦਈਏ ਕਿ ਅੱਜ ਜਿਹੜਾ ਨੀਟ ਦਾ ਪੇਪਰ ਸੀਗਾ ਤੇ ਕਈ ਸਕੂਲਾਂ 'ਚ ਇੱਥੇ ਬੱਚੇ ਜਿਹੜੇ ਟੈਸਟ ਦੇਣ ਲਈ ਪਹੁੰਚੇ ਸਨ ਤੇ ਉਹਨਾਂ ਦੇ ਪੇਰੈਂਟਸ ਵੀ ਇੱਥੇ ਪਹੁੰਚੇ ਹੋਏ ਹੈਗੇ। ਤੇ ਉੱਤੋਂ ਗਰਮੀ ਦਾ ਵੀ ਬਹੁਤ ਜ਼ੋਰ ਹੈਗਾ ਤੇ ਖਾਣ ਪੀਣ ਦਾ ਵੀ ਜ਼ਰੂਰੀ ਹੁੰਦਾ ਕਿ ਬ- ਤੇ ਪਾਣੀ ਤਾਂ ਸਭ ਤੋਂ ਜ਼ਰੂਰਤ ਹੈਗੀ ਜਿਹੜੀ ਕਿ ਪਾਣੀ ਤਾਂ ਬਹੁਤ ਜ਼ਰੂਰੀ ਹੈਗਾ। ਉਸ ਦੇ ਲਈ ਜਿਹੜਾ ਮਾਰਵਾੜੀ ਸਭਾ ਹੈਗੀ, ਉਹਨਾਂ ਵੱਲੋਂ ਇਹ ਪ੍ਰਬੰਧ ਕੀਤੇ ਗਏ ਹੈਗੇ। ਇੱਥੇ ਛਾਇਆ ਮਾਨ ਵੀ ਲਾਏ ਗਏ ਹੈਗੇ, ਕੂਲਰ ਲਾਏ ਗਏ ਆ, ਬੈਠਣ ਦਾ ਪ੍ਰਬੰਧ ਕੀਤਾ ਗਿਆ ਹੈਗਾ, ਚਾਹ ਪਾਣੀ ਦਾ ਵੀ ਪ੍ਰਬੰਧ ਕੀਤਾ ਗਿਆ। ਜਿਹੜੇ ਪੇਰੈਂਟਸ ਨਾਲ ਆਏ ਆ, ਬੱਚਿਆਂ ਦੇ ਮਾਪੇ ਆਏ ਹੈਗੇ, ਉਹਨਾਂ ਲਈ ਚਾਹ ਦਾ ਬੰਦੋਬਸਤ ਕੀਤਾ ਗਿਆ, ਪਾਣੀ ਦਾ ਬੰਦੋਬਸਤ ਕੀਤਾ ਗਿਆ। ਇੱਥੋਂ ਤੱਕ ਕਿ ਉਹਨਾਂ ਲਈ ਜਿਹੜੇ ਬੱਚੇ ਕੋਲ ਕੋਈ ਫੋਟੋ ਸਟੇਟ ਹੈ ਨਹੀਂ ਜਾਂ ਪੈਨ ਹੈ ਨਹੀਂ, ਉਹਦਾ ਵੀ ਬੰਦੋਬਸਤ ਕੀਤਾ ਗਿਆ। ਜੇ ਕਈ ਵਾਰੀ ਬੱਚਾ ਕੋਈ ਹੋਰ ਸੈਂਟਰ 'ਚ ਆ ਜਾਂਦਾ ਤੇ ਦੂਸਰੇ ਸੈਂਟਰ 'ਚ ਜਾਣਾ ਹੁੰਦਾ ਗਾ, ਉਹਦਾ ਵੀ ਇਹਨਾਂ ਨੇ ਬੰਦੋਬਸਤ ਕੀਤਾ ਗਿਆ। ਉੱਥੇ ਵੀ ਇਹ ਛੱਡ ਕੇ ਆਉਂਦੇ ਹੈਗੇ, ਦੂਸਰੇ ਸੈਂਟਰ ਤੱਕ ਵੀ ਪਹੁੰਚ ਕਰਦੇ ਆ। ਦੱਸ ਦਈਏ ਕਿ ਬਠਿੰਡਾ ਵਿੱਚ ਪੰਜ ਸੈਂਟਰ ਬਣੇ ਹੋਏ ਹੈਗੇ, ਪਰ ਤਿੰਨ ਸੈਂਟਰਾਂ ਤੇ ਇਹਨਾਂ ਵੱਲੋਂ ਇਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਹੈਗੇ ਕਿ ਉਹਨਾਂ ਜਿਹੜੇ ਪੇਰੈਂਟਸ ਆ ਜਾਂ ਅਮ, ਅ, ਵਿਦਿਆਰਥੀ ਆਏ ਹੈਗੇ, ਟੈਸਟ ਦੇਣ ਲਈ ਆਏ ਹੈਗੇ, ਉਹਨਾਂ ਲਈ ਜਿਹੜਾ ਚਾਹ ਦਾ, ਅ, ਪਾਣੀ ਦਾ ਇਹ ਪ੍ਰਬੰਧ ਕੀਤਾ ਗਿਆ, ਛਾਂ ਦਾ ਪ੍ਰਬੰਧ ਕੀਤਾ ਗਿਆ, ਬੈਠਣ ਦਾ ਪ੍ਰਬੰਧ ਕੀਤਾ ਗਿਆ। ਇੱਥੋਂ ਤੱਕ ਕਿ ਕੂਲਰ ਵੀ ਲਾਏ ਗਏ ਹੈਗੇ। ਤੁਸੀਂ ਦੇਖਿਆ ਵੀ ਵੱਡੀ ਗਿਣਤੀ ਵਿੱਚ ਜਿਹੜੇ ਇਹ ਪੇਰੈਂਟਸ ਇੱਥੇ ਪਹੁੰਚੇ ਹੈਗੇ ਤੇ ਉਹਨਾਂ ਲਈ ਇਹ ਸਾਰੇ ਪ੍ਰਬੰਧ ਕੀਤੇ ਗਏ ਹੈਗੇ। ਤੇ ਜਿਹੜਾ ਇਹ ਇੱਥੇ ਵੀਰਾਂ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੇ ਵੀ ਇਹ ਮਾਰਵਾੜੀ ਸਭਾ ਦਾ ਜਿਹੜਾ ਧੰਨਵਾਦ ਕੀਤਾ, ਪਰ ਇਹ ਵੀ ਕਿਹਾ ਗਾ ਕਿ ਆਪਾਂ ਥਾਂ ਥਾਂ ਤੇ ਜਿਹੜੇ ਆਮ ਲੰਗਰ ਲਾਉਣੇ ਆ, ਪਰ ਇਹੋ ਜਿਹੀ ਜਗ੍ਹਾ ਤੇ ਵੀ ਜ਼ਰੂਰ ਇਸ ਤਰ੍ਹਾਂ ਦੇ ਪ੍ਰਬੰਧ ਕਰਨੇ ਚਾਹੀਦੇ, ਜਿਵੇਂ ਲੰਗਰ ਲਾਉਣੇ ਚਾਹੀਦੇ ਹੈਗੇ ਜਾਂ ਛਾਇਆ ਮਾਨ ਲਾਉਣੇ ਜਾਂ ਬੈਠਣ ਦਾ ਪ੍ਰਬੰਧ ਕਰਨਾ ਤੇ ਹੋਰ ਚਾਹ ਪਾਣੀ ਦਾ ਵੀ ਜਿਹੜਾ ਪ੍ਰਬੰਧ ਕੀਤਾ, ਇਸ ਤਰ੍ਹਾਂ ਦੇ ਹੋਰ ਵੀ ਪ੍ਰਬੰਧ ਹੋਣੇ ਚਾਹੀਦੇ, ਕਿਉਂਕਿ ਇਹ ਸਭ ਤੋਂ ਵੱਡਾ ਪੁੰਨ ਦਾ ਕੰਮ ਹੈਗਾ। ਹਾਂਜੀ ਵੀਰ ਜੀ, ਕੀ ਨਾਮ ਹੈ, ਕਿਹੜੀ ਸੰਸਥਾ ਹੈ?
ਮੈਂ ਜਗਦੀਸ਼ ਗੋਇਲ, ਪ੍ਰਧਾਨ, ਅਗਰਵਾਲ ਮਾਰਵਾੜੀ ਪਰਿਵਾਰ ਸਭਾ ਰਜਿਸਟਰਡ ਬਠਿੰਡਾ।
ਅਹ ਕੀ ਗੱਲ ਹੈ, ਅੱਜ ਜਿਹੜਾ ਇਹ ਛਾਇਆਮਾਨ ਲਾਏ ਗਏ, ਉਧਰੋਂ ਖਾਣ ਪੀਣ ਦਾ ਵੀ ਪ੍ਰਬੰਧ ਕੀਤਾ ਗਿਆ, ਕਿਹਦੇ ਵਾਸਤੇ?
ਇਹ ਜਿਹੜੇ ਬੱਚੇ ਅ, ਤਿੰਨ ਸਟੇਟਾਂ ਦੇ ਬੱਚੇ ਇੱਥੇ ਆਏ ਆ, ਰਾਜਸਥਾਨ, ਪੰਜਾਬ, ਹਰਿਆਣਾ ਦੇ ਬੱਚੇ ਇੱਥੇ ਆਏ ਆ, ਜਿਹੜੇ ਸਵੇਰੇ ਕੀ ਸਵੇਰੇ ਅੱਠ ਵਜੇ ਦੇ ਇੱਥੇ ਆਏ ਹੋਏ ਆ, ਪਰ ਇਹਨਾਂ ਨੂੰ ਵਿਚਾਰਿਆਂ ਨੂੰ ਨਾ ਤਾਂ ਬੈਠਣ ਨੂੰ, ਨਾ ਖਾਣ ਪੀਣ ਨੂੰ ਕੋਈ ਦਿੱਕਤ, ਕੋਈ ਅ, ਸਹਾਰਾ ਨਹੀਂ ਹੈਗਾ। ਤਾਂ ਕਰਕੇ ਸਾਡੀ ਸੰਸਥਾ ਪਿਛਲੇ ਚਾਰ ਸਾਲਾਂ ਤੋਂ ਇਹ ਕੰਮ ਕਰ ਰਹੀ ਹੈ। ਬੈਠਣ ਨੂੰ, ਠੰਡਾ ਪਾਣੀ, ਜਾਂ ਬੱਚੇ ਕੋ ਕਿਸੇ ਚੀਜ਼ ਦੀ ਪ੍ਰੋਬਲਮ ਹੈਗੀ ਹੈ, ਜਾਂ ਜਿਵੇਂ ਕੋਈ ਪੇਪਰ ਫੋਟੋ ਸਟੇਟ ਕਰਾਣੀ ਹੈ ਜਾਂ ਸਾਈਨ ਵਾਸਤੇ ਪੈਨ, ਸਟੈਂਪ, ਹੋਰ ਜੀ ਕਿਸੇ ਵੀ ਕਿਸਮ ਦੀ ਕੋਈ ਦਿੱਕਤ ਆਉਂਦੀ ਹੈ, ਤਾਂ ਉਹਦੇ ਬਾਰੇ ਵੀ ਅਸੀਂ ਉਹਨਾਂ ਦੀ ਹੈਲਪ ਕਰਦੇ ਹੁੰਦੇ ਹਾਂ।
ਤੇ ਬੱਚੇ ਕੌਣ ਹੈਗੇ, ਕਿ ਕਾਹਦੇ ਵਾਸਤੇ ਆਏ ਆ?
ਇਹ ਬੱਚੇ ਨੀਟ ਦਾ ਐਗਜ਼ਾਮ ਦੇਣਾ ਹੈ, ਜਿਹੜਾ ਕਿ ਮੈਡੀਕਲ ਦੀ ਇੱਕ ਪ੍ਰੀਖਿਆ ਹੈ, ਜਿਹੜੀ ਅ, ਸਾਲ 'ਚ ਇੱਕ ਵਾਰੀ ਹੁੰਦੀ ਆ। ਅਸੀਂ ਪਿਛਲੇ ਚਾਰ ਸਾਲਾਂ ਤੋਂ ਇਹ ਕੰਮ ਕਰ ਰਹੇ ਹਾਂ।
ਇਹ ਇੱਕ ਥਾਂ ਹੀ ਹੈ ਕਿ ਜਾਂ ਹੋਰ ਵੀ?
ਨਹੀਂ, ਇਹ ਸਾਡੇ ਉਹ ਤਾਂ ਬਠਿੰਡੇ 'ਚ ਪੰਜ ਸੈਂਟਰ ਬਣੇ ਆ ਇਹਦੇ, ਤੇ ਸਾਡੇ ਤਿੰਨ ਸੈਂਟਰਾਂ 'ਚ ਅਸੀਂ ਸਟਾਲ ਲਾਈ ਹੈ, ਜਿੱਥੇ ਕਿ ਜੈਵੀਅਰ ਸਕੂਲ 'ਚ ਹੈ, ਆਪਣਾ ਡੀਏਵੀ ਸਕੂਲ 'ਚ ਹੈ ਤੇ ਆਹ ਲਾਰਡ ਰਾਮਾ ਸਕੂਲ 'ਚ ਹੈ। ਇਹ ਤਿੰਨ ਜਗ੍ਹਾ ਅਸੀਂ ਸਟੈਂ- ਅ, ਲਾਈ ਹੈ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਜਿਵੇਂ ਇਸ ਤਰ੍ਹਾਂ ਦੇ ਬਹੁਤ ਸਾਰੇ ਅਲੱਗ-ਅਲੱਗ ਜਗ੍ਹਾ ਪੇਪਰ ਹੁੰਦੇ ਆ?
ਮੈਂ- ਮੈਂ ਸ਼ਹਿਰ ਵਾ- ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਇਹ ਬੱਚੇ ਜਾਂ ਇਹਨਾਂ ਦੇ ਪੇਰੈਂਟਸ ਜਿਹੜੇ ਬਾਹਰੋਂ ਆਏ ਆ, ਬਹੁਤ ਦੂਰ ਦੂਰ ਤੱਕ ਆਏ ਆ, ਦੂਰ ਤੋਂ ਆਏ ਆ, ਇਹਨਾਂ ਨੂੰ ਬਠਿੰਡੇ ਬਾਰੇ ਘੱਟੋ ਘੱਟ ਇੰਨਾ ਜਾ ਕੇ ਅ, ਹੋਵੇ ਵੀ ਮੈਂ ਅਸੀਂ ਬਠਿੰਡੇ ਗਏ ਸੀ ਜੀ, ਉੱਥੇ ਸਾਨੂੰ ਆਹ ਫੈਸਿਲਿਟੀਆਂ ਮਿਲੀਆਂ, ਜਾਂ ਬੱਚੇ ਪਰੇਸ਼ਾਨ ਹੋ ਰਹੇ ਆ ਤਾਂ ਉਹ ਬੱਚਿਆਂ ਨੂੰ ਪਰੇਸ਼ਾਨੀ ਦੂਰ ਹੋਵੇ, ਕਿਉਂਕਿ ਇਹ ਸਾਲ ਦਾ ਪ੍ਰੋਗਰਾਮ ਐਗਜ਼ਾਮ ਹੁੰਦਾ ਹੈ। ਇੱਕ ਸਾਲ 'ਚ ਜੇ ਇਹ ਪ੍ਰੋਗਰਾਮ ਐਗਜ਼ਾਮ ਮਿਸ ਹੋ ਜਾਂਦਾ ਹੈ ਤਾਂ ਉਹਦੀ ਜ਼ਿੰਦਗੀ ਬਰਬਾਦ ਹੋਣ ਦਾ ਵੀ ਅ, ਕੰਮ ਬਣ ਜਾਂਦਾ ਹੈ। ਇਸ ਕਰਕੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਬੱਚਿਆਂ ਦਾ ਜਿੰਨਾ ਮੈਕਸਿਮਮ ਹੈਲਪ ਅਸੀਂ ਕਰ ਸਕੀਏ, ਉਹ ਅਸੀਂ ਕਰਦੇ ਹਾਂ।
ਪੇਪਰ ਦੇ ਨਾਲ ਨਾਲ ਜਿਹੜੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਜਾਂ ਬੈਠਣ ਦਾ ਤੁਸੀਂ ਪ੍ਰਬੰਧ ਕੀਤਾ, ਇਹਦੀ ਵੀ ਵੱਡੀ ਟੈਨਸ਼ਨ ਹੁੰਦੀ ਹੈ ਲੱਗਦਾ ਹੈ।
ਬੱਚੇ ਬੱਚਿਆਂ ਦੀ ਬੱਚਿਆਂ ਦੀ ਤੇ ਬੱਚਿਆਂ ਦੀ ਪੇਰੈਂਟਸ ਦੀ ਇਹ ਬਹੁਤ ਵੱਡੀ ਟੈਨਸ਼ਨ ਹੈ। ਇਹ ਸਕੂਲ ਤਾਂ- ਇਹ ਵਾਲਾ ਸਕੂਲ ਤਾਂ ਚਲੋ ਮੰਨ ਲਿਆ ਅਸੀਂ ਵੀ ਸ਼ਹਿਰ 'ਚ ਹੈਗਾ, ਲੇਕਿਨ ਬਹੁਤ ਸਾਰੇ ਸਕੂਲ ਇਹੋ ਜਿਹੇ ਆ ਜਿਹੜੇ ਸ਼ਹਿਰ ਤੋਂ ਬਾਹਰ ਹੈ, ਜਿੱਥੇ ਪਾਣੀ ਵੀ ਨਸੀਬ ਨਹੀਂ ਹੋ ਰਿਹਾ। ਤਾਂ ਕਿ ਅਸੀਂ ਕਹਿੰਦੇ ਹਾਂ ਵੀ ਬੱਚਿਆਂ ਨੂੰ ਘੱਟੋ ਘੱਟ, ਔਰ ਸਾਡੇ ਸਨਾਤਨ ਧਰਮ 'ਚ ਇਹ ਤੇ ਦੱਸਿਆ ਗਿਆ ਹੈ ਜੀ, ਪਿਆਸੇ ਨੂੰ ਪਾਣੀ ਤਾਂ ਉਹੀ ਮਿਲਣਾ ਚਾਹੀਦਾ, ਇਹ ਤਾਂ ਜ਼ਰੂਰਤਮੰਦ ਹੈ ਵਿਚਾਰੇ। ਤਾਂ ਕਰਕੇ ਅਸੀਂ ਔਰ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਜਿੰਨਾ ਇਹਨਾਂ ਵਾਸਤੇ ਮੈਕਸਿਮਮ ਹੋ ਸਕਦਾ ਹੈ, ਉਹ ਆਪਾਂ ਨੂੰ ਕਰਨਾ ਚਾਹੀਦਾ।
ਜਿਵੇਂ ਹੋਰ ਸੂਬੇ ਦੇਖੇ ਗਏ, ਜਿੱਥੇ ਲੋੜਵੰਦ ਹੋ ਗਿਆ ਉੱਥੇ ਚੀਜ਼ਾਂ ਮਹਿੰਗੀਆਂ ਕਰਕੇ ਵੇਚਦੇ ਸਮਾਂ ਦੀ, ਪਰ ਪੰਜਾਬੀ ਆ ਜਿਹੜੇ ਜਾਂ ਇਹ ਬਠਿੰਡੇ ਵਾਲੇ ਆ, ਇਹ ਮੌਕਾ ਨਹੀਂ ਗਵਾਉਣ ਦਿੰਦੇ, ਉੱਥੇ ਇੱਕ ਲੰਗਰ ਲਾ ਦਿੰਦੇ।
ਨਹੀਂ, ਬਠਿੰਡਾ ਬਾਰੇ ਇਹ ਗੱਲ ਮਸ਼ਹੂਰ ਹੈ। ਬਠਿੰਡੇ ਬਾਰੇ ਤਾਂ ਜਿੰਨਾ ਲੰਗਰ ਜਾਂ ਜਿੰਨਾ ਸੇਵਾ ਭਾਵ ਬਠਿੰਡਾ ਦੇ ਲੋਕਾਂ 'ਚ ਹੈ, ਅਸੀਂ ਕਿਤੇ ਨਹੀਂ ਦੇਖਿਆ। ਪਰ ਫਿਰ ਵੀ ਕੁਝ ਜਗ੍ਹਾ ਇਹੋ ਜਿਹੀਆਂ ਹੁੰਦੀਆਂ ਹੈ, ਜਿਵੇਂ ਆਹ ਐਗਜ਼ਾਮ ਹੈ, ਇਹਦੇ ਬਾਰੇ ਲੋਕਾਂ ਨੂੰ ਜਾਗਰੂਕਤਾ ਨਹੀਂ ਹੈਗੀ। ਜਾਗਰੂਕਤਾ ਨਾ ਹੋਣ ਕਰਕੇ ਉਹ ਇਹਨਾਂ ਦੀ ਹੈਲਪ ਨਹੀਂ ਕਰ ਸਕਦੇ। ਅਸੀਂ ਪਿਛਲੇ ਚਾਰ ਸਾਲਾਂ ਤੋਂ ਕਰ ਰਹੇ ਹਾਂ, ਕੋਸ਼ਿਸ਼ ਕਰਦੇ ਹਾਂ ਅਗਲੇ ਸਾਲ ਹੋਰ ਵੱਧ, ਹੋਰ ਵੱਧ, ਹੋਰ ਵੱਧ ਕਰਕੇ। ਹੁਣ ਪੰਦਰਾਂ ਦਿਨ ਹੋ ਗਏ ਸਾਨੂੰ ਇਸ ਕੰਮ ਤੇ ਲੱਗੇ ਨੂੰ, ਤੇ ਸਾਰੇ ਸਕੂਲਾਂ ਨਾਲ ਮਿਲ ਕੇ, ਉਹਨਾਂ ਦੀ ਮੈਨੇਜਮੈਂਟ ਨਾਲ ਗੱਲ ਕਰਕੇ ਸਾਰਾ ਇੰਤਜ਼ਾਮ ਕੀਤਾ ਹੋਇਆ ਹੈ। ਤਾਂ ਕਰਕੇ ਅਸੀਂ ਇਹ ਕਰ ਪਾਉਂਦੇ ਹਾਂ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਕੇ ਕੇ ਮਿੱਤਲ, ਪ੍ਰੈਸ ਸਚਿਵ, अग्रवाल मारवाड़ी परिवार सभा। अग्रवाल मारवाड़ी परिवार सभा पिछले चार सालों से ये बच्चों का जो मेडिकल का एग्ज़ाम पूरे भारतवर्ष में एक ही दिन होता है, उसके लिए ये व्यवस्थाएं करती है। अपना बठिंडा महानगर जो है, पंजाब, हरियाणा, राजस्थान तीन राज्यों का सेंटर है। तीन राज्यों के बच्चे यहाँ पे एग्ज़ाम देने आते हैं। उनको अगर जगह नहीं पता होता तो हमारी संस्था ने मोबाइल विंग भी बनाया हुआ है, जो बच्चों को उठाकर छोड़ के आती है। किसी बच्चे की फोटो स्टेट नहीं होती, किसी बच्चे के पास अपनी फ़ोटो नहीं होती, वो भी व्यवस्थाएं सारी सभा हमारी कर रही है।
ਅ, ਮੇਰਾ ਨਾਮ ਜੀ ਸਵਰਨਦੀਪ ਸਿੰਘ।
ਕਿੱਥੋਂ ਆਏ ਤੁਸੀਂ?
ਮੇਰਾ ਪਿੰਡ ਇੱਥੇ ਨੇੜੇ ਏਮਸ ਦੇ ਜੋਧਪੁਰ ਰੋਮਾਣਾ।
ਇਹ ਅਗਰਵਾਲੀ ਮਾਰਵਾੜਾ ਜੀ ਮਾਰਵਾੜੀ ਸਭਾ ਵੱਲੋਂ ਜਿਹੜੇ ਇਹ ਪ੍ਰੋਗਰਾਮ ਕੀਤਾ ਗਿਆ ਜਿਹੜੇ ਪੇਰੈਂਟਸ ਵਾਸਤੇ, ਬੱਚਿਆਂ ਵਾਸਤੇ, ਕੀ ਕਹਿਣਾ?
ਜੀ, ਜੀ। ਜੀ। ਹਾਂਜੀ, ਜਦੋਂ ਇੱਥੇ ਮੈਂ ਬੇਟੀ ਮੇਰੀ ਅੱਜ ਫਸਟ ਟਾਈਮ ਨੀਟ ਦਾ ਐਗਜ਼ਾਮ ਦੇਣ ਵਾਸਤੇ ਆਈ ਹੈ, ਜਦੋਂ ਅਸੀਂ ਇੱਥੇ ਪਹੁੰਚੇ ਤਾਂ ਬੜੇ ਹੀ ਸੁਖਦ ਤਰੀਕੇ ਨਾਲ ਪਹਿਲਾਂ ਤਾਂ ਜਿੰਨਾ ਵੀ ਐਂਟਰੀ ਸਟਾਫ ਹੈ ਉਹ ਬੜਾ ਕੋਆਪਰੇਟਿਵ ਸੀਗਾ। ਬੜੇ ਵਧੀਆ ਤਰੀਕੇ ਨਾਲ ਖੁਦ ਉਹਨਾਂ ਨੇ ਰੂਮ ਨੰਬਰ ਦੇਖ ਕੇ ਵੀ ਬੱਚੇ ਨੇ ਕਿੱਥੇ ਜਾਣਾ ਹੈਗਾ। ਉਸ ਤੋਂ ਬਾਅਦ ਦੂਜੀ ਵੱਡੀ ਗੱਲ ਜਿਹੜੀ ਇੱਥੇ ਅਗਰਵਾਲ ਮਾਰਵਾੜੀ ਇਹ ਸਭਾ ਹੈ, ਇਸ ਸਭਾ ਦੇ ਕਾਰਕੁਨਾਂ ਦੇ ਵੱਲੋਂ, ਮੈਂਬਰਾਂ ਦੇ ਵੱਲੋਂ ਜਿੰਨੇ ਵੀ ਬੱਚਿਆਂ ਦੇ ਨਾਲ ਪੇਰੈਂਟਸ ਆਏ ਆ, ਉਹਨਾਂ ਦੇ ਵਾਸਤੇ ਪਾਣੀ ਦਾ, ਚਾਹ ਦਾ ਬਹੁਤ ਹੀ ਵਧੀਆ ਬੰਦੋਬਸਤ ਕੀਤਾ ਗਿਆ, ਕਿਉਂਕਿ ਬਹੁਤ ਦੂਰ ਦੂਰ ਤੋਂ, ਬਠਿੰਡੇ ਤੋਂ, ਬਾਹਰੋਂ ਬਾਹਰੋਂ, ਈਵਨ ਕਿ ਦੂਜੀਆਂ ਸਟੇਟਾਂ ਚੋਂ ਵੀ ਪੇਰੈਂਟਸ ਆਪਣੇ ਬੱਚਿਆਂ ਨੂੰ ਐਗਜ਼ਾਮ ਦਿਵਾਉਣ ਦੇ ਵਾਸਤੇ ਸੈਂਟਰ ਦੇ ਵਿੱਚ ਪਹੁੰਚੇ ਹੈ। ਇੱਕ ਗੱਲ ਹੋਰ ਵੀ ਇਹਨਾਂ ਨੇ ਇੱਥੇ ਮਾਰਵਾੜੀ ਸਭਾ ਵਾਲਿਆਂ ਨੇ ਬੜਾ ਵਧੀਆ ਕੀਤਾ ਹੈ ਕਿ ਕਈ ਲੋਕ ਬੈਗਸ ਲੈ ਕੇ ਆਏ ਹੁੰਦੇ ਆ, ਉਹ ਕਹਿ ਰਹੇ ਵੀ ਤੁਸੀਂ ਅਗਰ ਆਪਣਾ ਲਗੇਜ ਇੱਥੇ ਰੱਖ ਕੇ ਕਿਤੇ ਬਾਜ਼ਾਰ ਕਿਤੇ ਹੋਰ ਜਾਣਾ ਤੇ ਉਹ ਵੀ ਜਾ ਸਕਦੇ ਹੋ। ਵੀ ਇਹੋ ਜਿਹੇ ਪ੍ਰਬੰਧ ਮੈਂ ਅੱਜ ਤੱਕ ਇੰਨੇ ਐਗਜ਼ਾਮ ਸੈਂਟਰਾਂ ਦੇ ਵਿੱਚ ਗਿਆ ਤੇ ਫਸਟ ਟਾਈਮ ਇੰਨਾ ਵਧੀਆ ਪ੍ਰਬੰਧ ਦੇਖਿਆ ਜੀ।
ਹੁਣ ਜੇ ਦੇਖਿਆ ਜਾਏ ਪੰਜਾਬੀ ਆ ਜਾਂ ਆਪਣੇ ਬਠਿੰਡੇ ਵਾਲੇ ਆ, ਉਹ ਕੋਈ ਸੇਵਾ ਕਰਨੀ ਹੋਵੇ, ਲੰਗਰ ਲਾਉਣੇ ਹੋਣ, ਉਹ ਬੰਦੋਬਸਤ ਕਰਦੇ ਆ, ਪਰ ਕਈ ਵਾਰੀ ਇਹੋ ਜਿਹੇ ਮੌਕੇ ਤੇ ਪਤਾ ਨਹੀਂ ਹੁੰਦਾ।
ਜੀ। ਹਾਂਜੀ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਨਹੀਂ, ਬਹੁਤ ਵਧੀਆ ਪ੍ਰਬੰਧ। ਦੇਖੋ, ਕਈ ਵਾਰੀ ਜਦੋਂ ਕੋਈ ਧਾਰਮਿਕ ਫੈਸਟੀਵਲ ਹੁੰਦਾ ਨਾ, ਮੰਨ ਲਓ ਵਿਸਾਖੀ ਹੈ, ਤੇ ਜਗ੍ਹਾ ਜਗ੍ਹਾ ਤੇ ਲੰਗਰ ਲੱਗੇ ਹੋਏ ਸੀ। ਹੁਣੇ ਲੰਘ ਕੇ ਗਈ ਵਿਸਾਖੀ, ਤੇ ਅੱਜ ਪ੍ਰਬੰਧ ਤਾਂ ਹੈ ਵਧੀਆ, ਪਰ ਇਹ ਪ੍ਰਬੰਧ ਹੋਰ ਵੀ ਹੋਣੇ ਚਾਹੀਦੇ ਸੀ ਪਿੱਛੇ ਚੌਂਕਾਂ ਦੇ ਵਿੱਚ, ਕਿਉਂਕਿ ਦੂਰ ਦਰਾਡਿਆਂ ਤੋਂ ਬੱਚੇ ਆਉਂਦੇ ਆ, ਬੱਚੇ ਵੀ ਟੈਨਸ਼ਨ 'ਚ ਹੁੰਦੇ ਆ, ਬੱਚਿਆਂ ਦੇ ਪੇਰੈਂਟਸ ਵੀ ਟੈਨਸ਼ਨ ਦੇ ਵਿੱਚ ਹੁੰਦੇ ਆ, ਕਿਉਂਕਿ ਬਹੁਤ ਵੱਡਾ ਸੁਪਨਾ ਹੁੰਦਾ ਹਰ ਬੱਚੇ ਦਾ, ਬੱਚੇ ਦੇ ਮਾਪੇ ਦਾ ਇਦਾਂ ਦੇ ਐਗਜ਼ਾਮ ਨੂੰ ਕਲੀਅਰ ਕਰਨਾ। ਸੋ ਪੰਜਾਬੀਆਂ ਨੂੰ, ਬਠਿੰਡੇ ਵਾਲਿਆਂ ਨੂੰ ਮੈਂ ਇਹ ਅਪੀਲ ਕਰਾਂਗਾ ਤੁਹਾਡੇ ਮਾਧਿਅਮ ਰਾਹੀਂ ਕਿ ਜਦੋਂ ਜਦੋਂ ਵੀ ਕਿਤੇ ਇਦਾਂ ਦਾ ਕੰਪੀਟੀਟਿਵ ਕੋਈ ਵੀ ਐਗਜ਼ਾਮ ਹੁੰਦਾ ਤਾਂ ਵੱਧ ਚੜ ਕੇ ਸਾਨੂੰ ਇਦਾਂ ਦੇ ਪ੍ਰਬੰਧ ਕਰਨੇ ਚਾਹੀਦੇ ਆ ਬੱਚਿਆਂ ਦੀ ਸਹੂਲਤ ਵਾਸਤੇ, ਉਹਨਾਂ ਦੇ ਪੇਰੈਂਟਸ ਦੀ ਸਹੂਲਤ ਵਾਸਤੇ, ਪਲੱਸ ਗਾਈਡੈਂਸ ਵਾਸਤੇ।
ਹਾਂਜੀ, ਕੀ ਨਾਮ ਹੈ ਬਾਈ ਜੀ?
ਬਲਜੀਤ ਸਿੰਘ ਜੀ।
ਇਹ ਕਿੱਥੋਂ ਆਏ ਤੁਸੀਂ?
ਅਸੀਂ ਗੁੰਮਟੀ ਕਲਾਂ ਤੋਂ ਆਏ ਜੀ।
ਇਹ ਕੀ ਕਹਿਣਾ ਚਾਹੁੰਦੇ, ਇੱਥੇ ਮਾਰਵਾੜੀ ਸਭਾ ਵੱਲੋਂ ਇੰਤਜ਼ਾਮ ਕੀਤਾ ਗਿਆ ਪਾਣੀ ਦਾ?
ਇਹ ਜਿਹੜਾ ਇੰਤਜ਼ਾਮ ਕਰਿਆ ਹੋਇਆ, ਬਹੁਤ ਵਧੀਆ ਇੰਤਜ਼ਾਮ ਕਰਿਆ ਹੋਇਆ ਜੀ। ਵੇਖੋ, ਬੱਚੇ ਆਏ ਆ, ਨਾਲ ਉਹਨਾਂ ਦੇ ਪੇਰੈਂਟਸ ਆਏ ਆ ਤੇ ਇਹਨਾਂ ਨੇ ਚਾਹ ਦਾ, ਪਾਣੀ ਦਾ ਪ੍ਰਬੰਧ ਲਾਇਆ, ਬਹੁਤ ਵਧੀਆ। ਗਰਮੀ ਦੇ ਦਿਨ ਸੀ, ਨਹੀਂ ਇੱਥੇ ਬਹਿਣ ਦਾ ਬਹੁਤ ਪ੍ਰੋਬਲਮ ਹੋ ਜਾਣੀ ਸੀ। ਟੈਂਟ ਲਾਇਆ, ਬੈਠਣ ਨੂੰ ਵਧੀਆ ਪ੍ਰਬੰਧ ਹੈ, ਕੂਲਰ ਵਗੈਰਾ ਲਾਇਆ, ਚਾਹ ਦਾ, ਪਾਣੀ ਦਾ ਪ੍ਰਬੰਧ ਹੈ, ਬਹੁਤ ਵਧੀਆ ਪ੍ਰਬੰਧ ਹੈ। ਇਹੋ ਜਿਹੇ ਪ੍ਰਬੰਧ ਕਰਨੇ ਚਾਹੀਦੇ ਆ।
ਲੱਗਦਾ ਵੀ ਜਿਵੇਂ ਆਮ ਆਪਣੇ ਅਹ, ਸਿੱਖ ਧਰਮ 'ਚ ਜਾਂ ਵੱਖ-ਵੱਖ ਧਰਮਾਂ ਵੱਲੋਂ ਲੰਗਰ ਲਾਏ ਜਾਂਦੇ ਆ, ਪਰ ਲੱਗਦਾ ਵੀ ਇਸ ਜਗ੍ਹਾ ਤੇ ਵੀ ਧਿਆਨ ਰੱਖਣਾ ਚਾਹੀਦਾ ਵੀ ਨਾਲ ਇੰਤਜ਼ਾਮ ਰੱਖਣਾ।
ਸਰ ਨੂੰ ਲੰਗਰ ਲਾਏ ਜਾਂਦੇ ਆ, ਜਿਵੇਂ ਐਜੂਕੇਸ਼ਨ ਪੇਪਰ ਦੇਣਾ ਬੱਚੇ, ਇਹ ਬਹੁਤ ਵਧੀਆ ਪ੍ਰਬੰਧ ਆ। ਇਹ ਇਹੋ ਜਿਹੀਆਂ ਸ- ਜਗ੍ਹਾ ਤੇ ਇਹੋ ਜਿਹਾ ਇੰਤਜ਼ਾਮ ਕਰਨਾ ਬਹੁਤ ਜ਼ਰੂਰੀ ਹੈ। ਬਹੁਤ ਵਧੀਆ ਇੰਤਜ਼ਾਮ ਕਰਿਆ ਹੋਇਆ।
ਕਈ ਕਈ ਵਾਰੀ ਆਪਾਂ ਦੇਖਿਆ ਵੱਡੀਆਂ ਵੱਡੀਆਂ ਗੱਡੀਆਂ ਨੂੰ ਰੋਕ ਕੇ ਆਪਾਂ ਲੰਗਰ ਖਵਾਉਂਦੇ ਆ, ਜਿੱਥੇ ਕਈ ਵਾਰੀ ਲੋੜ ਵੀ ਨਹੀਂ ਹੁੰਦੀ, ਪਰ ਇੱਥੇ ਜ਼ਰੂਰਤ ਸੀ। ਲੱਗਦਾ ਵੀ ਇਸ ਤਰ੍ਹਾਂ ਲੱਗਣੇ ਚਾਹੀਦੇ ਜ਼ਿਆਦਾ।
ਦੇਖੋ ਜੀ, ਇੱਥੇ ਬਹੁਤ ਜ਼ਰੂਰਤ ਸੀ, ਗੱਡੀਆਂ ਰੋਕ ਕੇ ਲੰਗਰ ਲੱਗਦੇ ਆ, ਇੱਥੇ ਬਹੁਤ ਜ਼ਰੂਰਤ ਸੀ ਪ੍ਰਬੰਧ ਕਰਨ ਦੀ। ਇਹ ਬਹੁਤ ਵਧੀਆ ਪ੍ਰਬੰਧ ਕਰਿਆ ਵਾ, ਚੰਗਾ ਉਪਰਾਲਾ ਹੈ।